ਮੈਂ ਹਰਵਿੰਦਰਜੀਤ ਸਿੰਘ ਕੰਗ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸਘੰਰਸ਼ ਕਮੇਟੀ ਪੰਜਾਬ। ਅੱਜ ਦਾ ਜਿਹੜਾ ਸਾਡਾ ਧਰਨਾ ਵਾ, ਇਹ ਇਕੱਲਾ ਪੰਜਾਬ ਦੀ, ਸਾਰੇ ਭਾਰਤ ਦੇ ਵਿੱਚ ਆ, ਕੇਂਦਰ ਤੇ ਪੰਜਾਬ ਸਰਕਾਰ ਦੇ ਖਿਲਾਫ। ਪੰਜਾਬ ਸਰਕਾਰ ਜਿਹੜਾ ਸਾਡਾ ਉੱਥੇ ਪਾਣੀਆਂ ਦਾ ਪ੍ਰਬੰਧ ਨਹੀਂ ਕਰ ਰਹੀ ਜਾਂ ਹੋਰ ਵੀ ਜਿਹੜੇ ਮੁੱਦੇ ਆ, ਤੇ ਕੇਂਦਰ ਨੇ ਜਿਹੜੇ ਸਾਡੇ ਨਿਹੱਥੇ ਕਿਸਾਨ ਜੇਲ੍ਹਾਂ 'ਚ ਡੱਕੇ ਆ, ਜਿਹਦੇ ਬਾਰੇ ਸਾਰੇ ਸਾਡੇ ਆਗੂ ਦੱਸ ਗਏ ਆ। ਸੋ ਦੂਜੇ ਨੰਬਰ ਤੇ ਬੀਜੇਪੀ ਸਰਕਾਰ ਦਾ ਜਿਹੜਾ ਸਾਡਾ ਵਿਰੋਧ ਆ, ਉਹ ਜੋ ਸਾਡੇ ਦੋਵਾਂ ਫਾਰਮਾਂ ਵੱਲੋਂ ਰਣਨੀਤੀ ਬਣੀ ਆ, ਬਾਕੀ ਜਥੇਬੰਦੀਆਂ ਵੱਲੋਂ ਬਣੀ ਆ, ਵੀ ਬੀਜੇਪੀ ਦੀ ਕੋਈ ਹਮਾਇਤੀ ਪਾਰਟੀ ਆ ਜਾਂ ਖੁਦ ਬੀਜੇਪੀ ਆ, ਕਿਸੇ ਪਿੰਡ, ਕਿਸੇ ਕਸਬੇ, ਕਿਸੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਨਹੀਂ ਵੜਨ ਦਿੱਤਾ ਜਾਊਗਾ, ਕਿਉਂਕਿ ਜੇ ਕਿਸਾਨ ਦਿੱਲੀ ਨਹੀਂ ਜਾ ਸਕਦੇ, ਜੇ ਦਿੱਲੀ ਜਾਣ ਵਾਸਤੇ ਬਾਰਡਰ ਕ੍ਰਾਸ ਕਰਨ ਲਈ ਉਹਨਾਂ ਨੂੰ ਗੋਲੀਆਂ ਨਾਲ ਨਵਾਜਿਆ ਗਿਆ, ਉਹਨਾਂ ਦੇ ਟਰੈਕਟਰਾਂ ਦੇ ਟਾਇਰ ਪਾੜੇ ਗਏ ਆ, ਤੇ ਸਾਡੇ ਸ਼ੁਭ ਕਰਨ ਨੂੰ ਸਾਡੇ ਤੋਂ ਖੋਹਿਆ ਗਿਆ, ਤੇ ਫਿਰ ਕੋਈ ਹੱਕ ਨਹੀਂ ਬਣਦਾ ਵੀ ਬੀਜੇਪੀ ਦੀ ਸਰਕਾਰ ਸਾਡੇ ਪਿੰਡਾਂ ਜਾ ਕੇ ਸਾਡੇ ਕੋਲ ਵੋਟਾਂ ਮੰਗੇ। ਇਸ ਕਰਕੇ ਉਹਨਾਂ ਨੂੰ ਸਵਾਲ ਜਵਾਬ ਵੀ ਕੀਤੇ ਜਾਣਗੇ ਤੇ ਕੀਤੇ ਵੀ ਜਾ ਰਹੇ ਆ। ਬੜੇ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਦੌੜਾਂ ਲਵਾਈਆਂ। ਜੇ ਇਹ ਤਰਨਤਾਰਨ ਦੀ ਧਰਤੀ ਤੇ ਵੀ ਆਏ ਤੇ ਇਸੇ ਤਰ੍ਹਾਂ ਉਹਨਾਂ ਨੂੰ ਵਾਪਸ ਭੇਜਿਆ ਜਾਊਗਾ। ਅਸੀਂ ਕਹਿਣਾ ਚਾਹੁੰਦੇ ਆ ਵੀ ਸਾਡਾ ਸਾਰਾ ਪੰਜਾਬ ਸ਼ਾਂਤਮਈ ਚੱਲ ਰਿਹਾ। ਬੀਜੇਪੀ ਦੇ ਆਗੂ ਜਿਹੜੇ ਬਣ ਕੇ ਵੋਟਾਂ ਮੰਗਣ ਕਰਕੇ ਇੱਥੇ ਖੱਲਰ ਪਾ ਕੇ ਸਾਡਾ ਪੀਸਫੁਲੀ ਧਰਨਾ ਜਿਹੜਾ ਚੱਲ ਰਿਹਾ, ਇਹਨੂੰ ਦੂਸਰੇ ਬੰਨੇ ਨਾ ਖੜੇ। ਸੋ ਹਰ ਤਰੀਕੇ ਨਾਲ ਜਿਹੜਾ ਉਹ ਬੀਜੇਪੀ ਦਾ ਵਿਰੋਧ ਕੀਤਾ ਜਾਊਗਾ।
ਅੱਜ ਜੋ ਹੈ ਇੱਥੇ ਪੁੱਲਾ ਫੂਕਿਆ ਵਾ, ਇਹ ਸਾਡਾ ਦੋ ਫੋਰਮ ਬਣੇ ਆ, ਇੱਕ ਕਿਸਾਨ ਮਜ਼ਦੂਰ ਮੋਰਚਾ, ਇੱਕ ਰ- ਗੈਰ ਰਾਜਨੀਤਿਕ ਮੋਰਚਾ। ਉਹਨਾਂ ਵੱਲੋਂ ਕਾਲ ਹੈ ਜਿਹੜੀ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਡੀਸੀ ਦਫ਼ਤਰਾਂ ਦੇ ਅੱਗੇ ਜਿਹੜੇ ਆ, ਉਹ ਸੈਂਟਰ ਗੌਰਮੈਂਟ ਤੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਜਿਹੜੇ ਪੁੱਲੇ ਫੂਕਣੇ ਆ। ਪੰਜਾਬ ਸਰਕਾਰ ਦਾ ਇਸ ਕਰਕੇ ਆ ਵੀ ਸਾਡੇ ਉੱਥੇ ਤਿੰਨਾਂ ਥਾਵਾਂ ਤੇ ਧਰਨੇ ਲੱਗੇ ਆ, ਡੱਬਵਾਲੀ, ਖਨੌਰੀ ਤੇ ਸ਼ੰਭੂ। ਉੱਥੇ ਜਿਹੜਾ ਵਾ ਉਹ ਨਾ ਦੇ ਪਾਣੀ ਦਾ ਪ੍ਰਬੰਧ ਕੀਤਾ ਸਰਕਾਰ ਨੇ, ਜੋ ਇਹਨਾਂ ਦਾ ਫਰਜ਼ ਬਣਦਾ। ਸਰਕਾਰ ਮਾਈ ਬਾਪ ਆ, ਇਹਨਾਂ ਨੇ ਜਿਹੜੇ ਕਿਸਾਨਾਂ ਦੀ ਸਾਰ ਲੈਣੀ ਹੁੰਦੀ ਆ, ਉੱਥੇ ਪਾਣੀ ਦਾ ਪ੍ਰਬੰਧ ਕਰਨਾ। ਨਾ ਪਾਣੀ ਦਾ ਪ੍ਰਬੰਧ ਆ, ਨਾ ਉੱਥੇ ਸਫਾਈ ਦਾ ਪ੍ਰਬੰਧ ਆ ਤੇ ਨਾ ਹੀ ਉੱਥੇ ਬਿਜਲੀ ਦਾ ਪ੍ਰਬੰਧ ਆ। ਇਹ ਕਰਕੇ ਇਹਨਾਂ ਨੂੰ ਜਗਾਉਣਾ ਹੈ, ਦੱਸਣਾ ਆ ਵੀ ਉੱਥੇ ਆਹ ਤੁਹਾਡੇ ਫਰਜ਼ ਬਣਦੇ, ਆਪਣੇ ਫਰਜ਼ ਪੂਰੇ ਕਰੋ। ਦੂਜੇ ਨੰਬਰ ਤੇ ਜਿਹੜੇ ਸਾਡੇ ਕਿਸਾਨ।